ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗੋਡਿਆਂ ਦਾ ਗੈਪ ਘਟ ਗਿਆ ਹੈ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਹੁੰਦਾ ਕੀ ਹੈ, ਆਪਣੇ ਦੋਨਾਂ ਗੋਡਿਆਂ ਦੇ ਵਿਚਾਲੇ ਇੱਕ ਕਾਰਟਿਲੇਜ ਹੁੰਦਾ ਹੈ। ਜਦੋਂ ਆਪਾਂ ਜ਼ਿਆਦਾ ਬੈਠਦੇ ਹਾਂ, ਉੱਠਦੇ ਹਾਂ, ਤੁਰਦੇ ਹਾਂ ਜਾਂ ਪੌੜੀਆਂ ਜ਼ਿਆਦਾ ਚੜ੍ਹਦੇ ਹਾਂ, ਉਹ ਕਾਰਟਿਲੇਜ ਘਸਣਾ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਬਾਅਦ ਜਿਹੜੀ ਆਪਣੀ ਦੋਨਾਂ ਹੱਡੀਆਂ ਦੇ ਉਹ ਕੋਲੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਔਰ ਹੱਡੀਆਂ ਤਾਂ ਕੋਲੇ ਆਉਂਦੀਆਂ ਹੀ ਨੇ, ਨਾਲ ਦੀ ਨਾਲ ਉਹਦੇ ਆਸਟੀਓਫਾਈਟਸ ਬਣ ਜਾਂਦੇ ਨੇ, ਹੱਡੀਆਂ ਤਿੱਖੀਆਂ ਹੋ ਜਾਂਦੀਆਂ ਨੇ ਉਮਰ ਦੇ ਹਿਸਾਬ ਨਾਲ ਔਰ ਉਹ ਆਸਟੀਓਆਰਥਰਾਈਟਸ ਬਣ ਜਾਂਦਾ ਹੈ। ਉਸ ਤੋਂ ਬਾਅਦ ਆਪਣੇ ਦਰਦ ਸ਼ੁਰੂ ਹੋ ਜਾਂਦਾ ਹੈ ਗੋਡਿਆਂ ਦੇ ਵਿੱਚ। ਸੋ ਘਬਰਾਉਣ ਦੀ ਲੋੜ ਨਹੀਂ, ਬੜੀਆਂ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਇਹ ਐਕਸਰਸਾਈਜ਼ ਦੋ ਟਾਈਮ ਕਰਨੀ ਹੈ ਦਿਨ 'ਚ, ਸਵੇਰੇ ਸ਼ਾਮ, ਔਰ ਉਸ ਦੇ ਉੱਪਰ ਤੁਸੀਂ ਹਲਕਾ ਜਿਹਾ ਸਾਡਾ ਕਬੀਰ ਪੇਨ ਰਿਲੀਫ ਆਇਲ ਲਾਓ, ਸੇਕ ਦਿਓ ਔਰ ਉਸ ਤੋਂ ਬਾਅਦ ਇਹ ਕਸਰਤਾਂ ਕਰੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਅਸੀਂ ਇਹ ਤੇਲ ਸਾਡੀ ਕਲੀਨਿਕ ਤੇ ਰੈਗੂਲਰ ਯੂਜ਼ ਕਰਦੇ ਹਾਂ ਔਰ ਪੇਸ਼ੈਂਟ ਬਹੁਤ ਜਲਦੀ ਇਸ ਨਾਲ ਠੀਕ ਹੋ ਜਾਂਦਾ ਹੈ। ਹੁੰਦਾ ਕੀ ਹੈ, ਕਾਰਨ ਕੀ ਨੇ? ਕਾਰਨ ਕੀ ਹੈ? ਸਭ ਤੋਂ ਪਹਿਲਾ ਕਾਰਨ ਆਪਣਾ ਓਬੈਸਿਟੀ, ਮਤਲਬ ਭਾਰ ਆਪਣਾ ਜ਼ਿਆਦਾ ਹੋਵੇ ਤਾਂ ਆਪਾਂ ਨੂੰ ਗੋਡਿਆਂ ਤੇ ਜ਼ਿਆਦਾ ਭਾਰ ਆਏਗਾ ਔਰ ਗੋਡੇ ਜਲਦੀ ਖਰਾਬ ਹੁੰਦੇ ਨੇ। ਦੂਸਰਾ ਕਾਰਨ ਹੋ ਗਿਆ ਲੈਕ ਆਫ ਐਕਸਰਸਾਈਜ਼, ਆਪਾਂ ਕਸਰਤ ਨਹੀਂ ਕਰਦੇ ਤਾਂ ਵੀ ਆਪਣੇ ਗੋਡੇ ਜਲਦੀ ਖਰਾਬ ਹੋ ਜਾਂਦੇ ਨੇ। ਤੀਸਰਾ ਕਾਰਨ ਹੋ ਗਿਆ ਆਪਣਾ ਸ਼ੂਗਰ, ਜਿਨ੍ਹਾਂ ਨੂੰ ਡਾਇਬਟੀਜ਼ ਹੈ ਉਹਨਾਂ ਨੂੰ ਇਹ ਜ਼ਿਆਦਾ ਸਮੱਸਿਆ ਨਿਕਲ ਕੇ ਆਉਂਦੀ ਹੈ। ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਰੈਗੂਲਰ ਆਪਣੀ ਡਾਈਟ ਵੀ ਖਾਵੋਗੇ ਤਾਂ ਔਰ ਕਸਰਤ ਕਰੋਗੇ ਤਾਂ ਤੁਹਾਨੂੰ ਕਿਤੇ ਵੀ ਜੋ ਗੋਡਿਆਂ 'ਚ ਗੈਪ ਉਹ ਨਹੀਂ ਘਟੇਗਾ। ਤਾਂ ਹੀ ਅਸੀਂ ਕਹਿੰਦੇ ਹਾਂ ਕਿ ਜਦੋਂ ਤੁਹਾਡੀ ਉਮਰ ਚਾਲੀ ਸਾਲ ਹੋ ਜਾਵੇ ਤੁਸੀਂ ਸਾਈਕਲ ਚਲਾਉਣਾ ਸ਼ੁਰੂ ਕਰ ਦਿਓ ਤਾਂ ਕਿ ਤੁਹਾਡੇ ਗੋਡਿਆਂ ਦਾ ਜੋ ਗੈਪ ਹੈ ਉਹ ਪ੍ਰੋਪਰ ਬਣਿਆ ਰਹੇ ਔਰ ਤੁਹਾਡੇ ਗੋਡਿਆਂ ਦੇ ਵਿੱਚ ਦਰਦ ਨਾ ਹੋਵੇ। ਬਹੁਤ ਆਸਾਨ ਕਸਰਤਾਂ ਨੇ, ਧਿਆਨ ਨਾਲ ਦੇਖਣਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਅਸੀਂ ਉੱਥੇ ਰੋਜ਼ਾਨਾ ਰੀਲਸ ਅਪਲੋਡ ਕਰਦੇ ਹਾਂ ਜਾਂ ਕੋਈ ਹੋਰ ਜਾਣਕਾਰੀ ਹੋਵੇ ਉਹ ਵੀ ਸਾਂਝੀ ਕਰਦੇ ਹਾਂ, ਸਾਨੂੰ ਉੱਥੇ ਵੀ ਫੋਲੋ ਕਰੋ। ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਕਰੋ। ਉੱਥੇ ਅਸੀਂ ਅਕਸਰ ਹਰ ਸ਼ੁੱਕਰਵਾਰ ਨੂੰ ਲਾਈਵ ਆਉਂਦੇ ਹੀ ਆਉਂਦੇ ਹਾਂ, ਤੁਸੀਂ ਆਪਦੇ ਸਵਾਲਾਂ ਦੇ ਜਵਾਬ ਉੱਥੇ ਲੈ ਸਕਦੇ ਹੋ। ਔਰ ਨਾਲ ਦੀ ਨਾਲ ਹੀ ਤੁਸੀਂ ਸਾਡੇ YouTube channel ਨੂੰ ਅਗਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ। ਸੋ ਵੀਡੀਓ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਨ ਐਕਸਰਸਾਈਜ਼ ਆਪਾਂ ਹੀਲ ਸਲਾਈਡ ਕਰਕੇ ਗੋਡਾ ਹੌਲੀ ਹੌਲੀ ਮੋੜਨ ਦੀ ਕੋਸ਼ਿਸ਼ ਕਰਨੀ ਹੈ। ਜਿੰਨਾ ਆਪਾਂ ਮੁੜੇਗਾ ਓਨਾ ਹੀ ਆਪਾਂ ਹੌਲੀ ਹੌਲੀ ਸਿੱਧਾ ਕਰਨਾ, ਕਿਉਂਕਿ ਆਪਾਂ ਜਦੋਂ ਗੈਪ ਘੱਟ ਜਾਂਦਾ ਗੋਡਾ ਘੱਟ ਮੁੜਦਾ। ਸੋ ਤੁਸੀਂ ਕੋਸ਼ਿਸ਼ ਕਰਨੀ ਜਿੰਨਾ ਤੁਹਾਡਾ ਗੋਡਾ ਮੁੜੇਗਾ ਹੌਲੀ ਹੌਲੀ ਤੁਸੀਂ ਇਸ ਨੂੰ ਮੋੜਨ ਦੀ ਕੋਸ਼ਿਸ਼ ਕਰਨੀ ਔਰ ਇਸ ਨੂੰ ਤੁਸੀਂ ਦਸ ਤੋਂ ਪੰਦਰਾਂ ਵਾਰ ਆਪਾਂ ਪਹਿਲਾਂ ਗੋਡਾ ਮੋੜਾਂਗੇ ਔਰ ਫਿਰ ਆਪਾਂ ਸਿੱਧਾ ਕਰਾਂਗੇ। ਦੋਨੋਂ ਇਕੱਠੇ ਨਹੀਂ ਮੋੜਨੇ, ਵਾਰੋ ਵਾਰੀ ਮੋੜਾਂਗੇ ਆਪਾਂ। ਪਹਿਲਾਂ ਦਸ ਤੋਂ ਪੰਦਰਾਂ ਵਾਰੀ ਇਹ, ਫਿਰ ਦਸ ਤੋਂ ਪੰਦਰਾਂ ਇਹ। ਪਰ ਜਦੋਂ ਗੋਡਾ ਮੋੜਨਾ ਤੁਸੀਂ ਅੱਡੀ ਘੜੀਸ ਕੇ ਆਉਣਾ ਔਰ ਅੱਡੀ ਘੜੀਸ ਕੇ ਜਾਣਾ। ਇਹ ਹੋ ਗਈ ਤੁਹਾਡੀ ਨੰਬਰ ਵਨ ਕਸਰਤ, ਜਿਸ ਦੇ ਵਿੱਚ ਆਪਾਂ ਕੀਤੀ ਹੀਲ ਸਲਾਈਡ। ਪੰਦਰਾਂ ਵਾਰੀ ਇੱਧਰ ਕੀਤੀ, ਫਿਰ ਪੰਦਰਾਂ ਵਾਰੀ ਇੱਧਰ। ਇੱਦਾਂ ਹੀ ਤੁਸੀਂ ਇਸ ਦੇ ਦੋ ਸੈੱਟ ਇੱਧਰ ਲਾਉਣੇ ਆ ਔਰ ਦੋ ਸੈੱਟ ਹੀ ਦੂਸਰੇ ਸਾਈਡ ਲਾਉਣੇ ਆ। ਇਹ ਹੋ ਗਈ ਨੰਬਰ ਵਨ ਕਸਰਤ। ਹੁਣ ਜਿਹੜੀ ਦੂਸਰੀ ਐਕਸਰਸਾਈਜ਼ ਹੈ ਉਹ ਆਪਾਂ ਕੀ ਕਰਨਾ, ਫੋਮ ਰੋਲਰ ਨਾਲ ਵੀ ਕਰ ਸਕਦੇ ਹਾਂ, ਤੌਲੀਏ ਨਾਲ ਵੀ ਕਰ ਸਕਦੇ ਹਾਂ। ਇਸ ਨੂੰ ਆਪਾਂ ਗੋਡੇ ਦੇ ਥੱਲੇ ਰੱਖ ਦਾਂਗੇ ਇਸ ਜਗ੍ਹਾ ਤੇ, ਬਿਲਕੁਲ ਜਿੱਥੇ ਆਪਣੀ ਖੁੱਚ ਹੁੰਦੀ ਹੈ, ਔਰ ਇਸ ਨੂੰ ਆਪਾਂ ਦੱਬਾਂਗੇ ਔਰ ਨਾਲ ਲੱਤ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। Then ਫਿਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। Then ਫਿਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। Then ਫਿਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। Then ਫਿਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। Then ਫਿਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਸ ਨੂੰ ਤੁਸੀਂ ਛੇ ਵਾਰੀ ਕਰਨਾ। ਦੂਸਰੀ ਕਸਰਤ ਫਿਰ ਕੀ ਹੈ, ਇਹੀ ਆਪਾਂ ਜਿਹੜਾ ਰੋਲ ਹੈ ਜਾਂ ਤੁਹਾਡਾ ਤੌਲੀਆ ਰੋਲ ਬਣਾਇਆ ਤੁਸੀਂ, ਇਸ ਨੂੰ ਤੁਸੀਂ ਗਿੱਟੇ ਦੇ ਥੱਲੇ ਰੱਖ ਦੇਣਾ ਇਸ ਜਗ੍ਹਾ ਤੇ, ਯਾਨੀ ਕਿ ਐਂਕਲ ਜੁਆਇੰਟ ਤੇ। ਹੁਣ ਤੁਸੀਂ ਇਸ ਨੂੰ ਫਿਰ ਨੀਚੇ ਦੱਬਾਂਗੇ ਆਪਾਂ ਔਰ ਇੱਥੇ ਆਪਾਂ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬ ਦਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਸ ਨੂੰ ਵੀ ਤੁਸੀਂ ਛੇ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤਿੰਨ, ਜਿਸ ਦੇ ਵਿੱਚ ਆਪਾਂ ਆਪਾਂ ਕੁਆਡਰਿਸੈਪ ਔਰ ਹੈਮਸਟ੍ਰਿੰਗ ਦੀ ਆਪਾਂ ਸਟਰੈਂਥਨਿੰਗ ਕੀਤੀ। ਜਿਹੜੀ ਇਹ ਦੋਨੋਂ ਕਸਰਤ ਸੀਗੀ, ਜਿਹੜੀ ਆਪਾਂ ਇਹ ਦੱਬਿਆ ਸੀਗਾ ਗੋਡੇ ਥੱਲੇ, ਇਹ ਕੁਆਡਰਿਸੈਪ ਦੀ ਸੀ, ਜਿਹੜੀ ਨੀਚੇ ਦੱਬੀ ਉਹ ਹੈਮਸਟ੍ਰਿੰਗ ਦੀ ਸੀ। ਤਿੰਨ ਕਸਰਤਾਂ ਹੋ ਗਈਆਂ। ਚੌਥੀ ਕਸਰਤ ਕੀ ਆ, ਆਪਾਂ ਸਿੱਧੇ ਪੈ ਗਏ ਔਰ ਇੱਕ ਪੈਰ ਅੰਦਰ ਮੋੜਿਆ ਔਰ ਲੱਤ ਉੱਪਰ ਚੱਕਣੀ ਆ। ਆਪਾਂ ਇੱਥੇ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਫਿਰ ਪੈਰ ਅੰਦਰ ਮੋੜਿਆ, ਫਿਰ ਆਪਾਂ ਉੱਪਰ ਚੱਕਾਂਗੇ, ਜਿੰਨਾ ਕਿ ਨੀਚੇ ਪੈਰ ਲਾ ਕੇ ਦੇਖ ਲੈਣਾ, ਬਸ ਇੰਨੀ ਕੁ ਲੱਤ ਉੱਪਰ ਚੱਕਣੀ ਆ ਔਰ ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਪੈਰ ਅੰਦਰ ਮੋੜਿਆ, ਫਿਰ ਉੱਪਰ ਚੱਕਤਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਪੈਰ ਅੰਦਰ ਮੋੜਿਆ, ਫਿਰ ਉੱਪਰ ਚੱਕਤਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। Then relax. ਇਹ ਹੋ ਗਈ ਤੁਹਾਡੀ ਚੌਥੀ ਕਸਰਤ, ਜਿਸ ਦੇ ਵਿੱਚ ਤੁਸੀਂ ਐਸ ਐਲ ਆਰ ਕੀਤਾ, ਛੇ ਵਾਰੀ ਇੱਧਰ, ਛੇ ਵਾਰੀ ਇੱਧਰ, ਲੱਤ ਪੈਰ ਅੰਦਰ ਮੋੜਨਾ, ਲੱਤ ਤੀਹ ਡਿਗਰੀ ਤੱਕ ਉੱਪਰ ਚੱਕਣੀ ਆ, ਨੀਚੇ ਹੀ ਤੁਸੀਂ ਪੈਰ ਲਾ ਕੇ ਦੇਖ ਲੈਣਾ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਕਰਨ ਲੱਗੇ ਆ, ਇਸ ਦੇ ਵਿੱਚ ਆਪਾਂ ਕੀ ਕਰਾਂਗੇ, ਜਿਹੜਾ ਤੁਹਾਡਾ ਤੌਲੀਆ ਸੀ ਜਾਂ ਤੁਹਾਡਾ ਰੋਲਰ ਹੈ, ਦੋਨਾਂ ਗੋਡਿਆਂ ਦੇ ਵਿਚਾਲੇ ਆਪਾਂ ਰੱਖ ਲੈਣਾ ਔਰ ਦੋਨਾਂ ਗੋਡਿਆਂ ਨੂੰ ਆਪਾਂ ਇਹ ਵਿੱਚ ਆਪਾਂ ਇਸ ਨੂੰ ਪ੍ਰੈਸ ਕਰਾਂਗੇ, ਆਪਾਂ ਜ਼ੋਰ ਦੀ ਧੱਕਾਂਗੇ ਤਾਂ ਕਿ ਇਹ ਬਿਲਕੁਲ ਆਪਣੇ ਸਾਈਡਾਂ ਵਾਲੇ ਮਸਲਸ ਨੇ ਜੋ ਇਹ ਵੀ ਕੰਮ ਕਰਨ। ਸੋ ਦੱਬਣ ਲੱਗੇ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬਤਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬਤਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬਤਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਸ ਨੂੰ ਵੀ ਤੁਸੀਂ ਛੇ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਹੁਣ ਜਿਹੜੀ ਛੇਵੀਂ ਕਸਰਤ ਕਰਨ ਲੱਗੇ ਆ, ਉਹ ਆਪਾਂ ਕੀ ਕਰਾਂਗੇ, ਆਪਾਂ ਸਾਈਡ ਤੇ ਆ ਜਾਂਗੇ ਔਰ ਇੱਕ ਗੋਡਾ ਮੋੜ ਲਾਂਗੇ ਔਰ ਇਸ ਨੂੰ ਆਪਾਂ ਲੱਤ ਉੱਪਰ ਚੱਕਣੀ ਆ ਸਾਈਡ ਤੇ ਔਰ ਥੋੜੀ ਪਿੱਛੇ ਲੈ ਜਾਣੀ ਆ। ਹਿਪ ਅਬਡਕਸ਼ਨ ਕਹਿੰਦੇ ਸੀ ਅੱਗੇ ਆਪਾਂ ਇਸ ਨੂੰ। ਹੁਣ ਇਹ ਹਿਪ ਅਬਡਕਸ਼ਨ ਦੇ ਨਾਲ ਨਾਲ ਆਪਾਂ ਸਾਈਡ ਵਾਲੇ ਮਸਲਸ ਦਾ ਵੀ ਆਪਾਂ ਕੰਮ ਲੈਣਾ ਹੈ। ਲੱਤ ਉੱਪਰ ਚੱਕੀ, ਪੈਰ ਅੰਦਰ ਮੋੜਿਆ ਔਰ ਪਿੱਛੇ ਲੈ ਗਏ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਧਿਆਨ ਰਹੇ ਉੱਪਰਲਾ ਸਰੀਰ ਬਿਲਕੁਲ ਸਿੱਧਾ ਚਾਹੀਦਾ, ਇਹ ਨਹੀਂ ਵੀ ਇਹ ਵੀ ਪਿੱਛੇ ਹੋ ਜਾਏਗਾ, ਸਿਰਫ ਲੱਤ ਪਿੱਛੇ ਜਾਏਗੀ। ਦੁਬਾਰਾ ਦੇਖੋ ਧਿਆਨ ਨਾਲ, ਉੱਪਰ ਚੱਕਿਆ ਔਰ ਪਿੱਛੇ ਲੈ ਗਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਦੁਬਾਰਾ ਦੇਖੋ ਧਿਆਨ ਨਾਲ, ਲੱਤ ਉੱਪਰ ਚੱਕੀ ਔਰ ਆਪਾਂ ਪਿੱਛੇ ਲੈ ਗਏ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਆਪਾਂ ਆ ਗਏ, ਫਿਰ ਵਾਪਸ ਆ ਗਏ, ਫਿਰ ਉੱਪਰ ਗਏ, ਫਿਰ ਪਿੱਛੇ ਗਏ। ਇੱਥੇ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਵੀ ਤੁਸੀਂ ਛੇ ਵਾਰੀ ਦੋਨੋਂ ਸਾਈਡ ਕਰਨਾ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਆ, ਆਪਾਂ ਉਲਟੇ ਲੇਟ ਜਾਂਗੇ ਔਰ ਆਪਾਂ ਹੌਲੀ ਹੌਲੀ ਆਪਣੇ ਜੋ ਗੋਡਾ ਇਸ ਨੂੰ ਆਪਾਂ ਮੋੜਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਤੁਸੀਂ ਛੇ ਵਾਰੀ ਇੱਧਰਲਾ ਗੋਡਾ ਮੋੜਨਾ, ਛੇ ਵਾਰੀ ਇੱਧਰਲਾ ਮੋੜਨਾ, ਵਾਰੋ ਵਾਰੀ ਕਰਕੇ ਆਪਾਂ ਮੋੜਾਂਗੇ। ਇਹ ਪਹਿਲਾਂ ਛੇ ਇੱਧਰ ਪੂਰੇ ਕਰ ਲਾਂਗੇ ਸੈੱਟ, ਫਿਰ ਛੇ ਇੱਧਰ ਪੂਰੇ ਕਰਾਂਗੇ। ਇਹ ਹੋ ਗਈ ਤੁਹਾਡੀ ਹੈਮਸਟ੍ਰਿੰਗ ਕਰਲਸ ਐਕਸਰਸਾਈਜ਼। ਦੁਬਾਰਾ ਦੇਖੋ ਧਿਆਨ ਨਾਲ, ਇੱਕ, ਫਿਰ ਮੋੜਿਆ ਦੋ, ਫਿਰ ਮੋੜਿਆ ਤਿੰਨ, ਫਿਰ ਮੋੜਿਆ ਚਾਰ, ਫਿਰ ਮੋੜਿਆ ਪੰਜ, ਫਿਰ ਮੋੜਿਆ ਛੇ, ਫਿਰ ਮੋੜਿਆ ਸੱਤ, ਫਿਰ ਮੋੜਿਆ ਅੱਠ, ਫਿਰ ਮੋੜਿਆ ਨੌ, ਫਿਰ ਮੋੜਿਆ ਦਸ। ਛੇ ਵਾਰੀ ਇੱਧਰ, ਛੇ ਵਾਰੀ ਇੱਧਰ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਆਪਾਂ ਕੀ ਕਰਾਂਗੇ? ਆਪਾਂ ਆਪਣੇ ਪਿੰਜਣੀ ਦੇ ਮਸਲਸ ਨੂੰ, ਆਪਣੇ ਕਾਫ ਮਸਲ ਨੂੰ ਸਟ੍ਰੈਚ ਕਰਾਂਗੇ। ਇੱਕ ਤੌਲੀਆ ਲੈ ਲਾਂਗੇ ਆਪਾਂ ਔਰ ਇੱਥੋਂ ਪਾ ਲੈਣਾ ਆਪਾਂ ਪੰਜੇ 'ਚ ਔਰ ਆਪਾਂ ਇਸ ਨੂੰ ਅੰਦਰ ਨੂੰ ਖਿੱਚਣਾ। ਬੈਠ ਕੇ ਕਰ ਸਕਦੇ ਹਾਂ ਇਹ ਕਸਰਤ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਖਿੱਚ ਦਾਂਗੇ। ਗੁੱਟ ਧਿਆਨ ਰਹੇ, ਗੋਡਾ ਬਿਲਕੁਲ ਸਿੱਧਾ ਚਾਹੀਦਾ। ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਤੁਸੀਂ ਛੇ ਵਾਰੀ ਇੱਧਰ, ਛੇ ਵਾਰੀ ਇੱਧਰ। ਹੁਣ ਜਿਹੜੀ ਇਸ ਤੋਂ ਅਗਲੀ ਕਸਰਤ ਹੈ, ਉਹ ਹੈਗੀ ਆਪਾਂ ਇਸ ਦੇ ਵਿੱਚ ਪਿੰਜਣੀ ਦੇ ਦੋ ਮੇਨ ਮਸਲ ਹੁੰਦੇ ਆ। ਇਸ ਦੇ ਵਿੱਚ ਆਪਾਂ ਕੀਤਾ ਸੀਗਾ ਗੈਸਟ੍ਰੋਕਨੀਮੀਅਸ ਮਸਲ ਸਟ੍ਰੈਚ, ਹੁਣ ਆਪਾਂ ਕਰਾਂਗੇ ਸੋਲੀਅਸ ਮਸਲ ਸਟ੍ਰੈਚ। ਸੋ ਇਸ ਲਈ ਆਪਾਂ ਪੈਰ ਨੂੰ ਥੋੜਾ ਜਿਹਾ ਸਿੱਧਾ ਰੱਖਾਂਗੇ ਔਰ ਗੋਡਾ ਆਪਾਂ ਮੋੜ ਦਾਂਗੇ ਔਰ ਇੱਥੇ ਆਪਾਂ ਫਿਰ ਇਸ ਨੂੰ ਖਿੱਚਾਂਗੇ ਔਰ ਗੋਡਾ ਮੋੜੇ ਤੇ ਖਿੱਚਣਾ ਇਹ ਪੂਰਾ ਜ਼ੋਰ ਲਾ ਕੇ। ਇੱਥੇ ਆਪਾਂ ਦਸ ਗਿਣਨੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਖਿੱਚ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਛੇ ਵਾਰੀ ਇੱਧਰ, ਛੇ ਵਾਰੀ ਇੱਧਰ। ਇਹ ਹੋ ਗਿਆ ਤੁਹਾਡਾ ਪਿੰਜਣੀ ਦੇ ਕਾਫ ਮਸਲ ਦਾ ਸਟ੍ਰੈਚ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ, ਆਪਾਂ ਸਿੱਧੇ ਬੈਠ ਜਾਣਾ ਔਰ ਆਪਾਂ ਦੋਨੋਂ ਹੱਥ ਨਾਲ ਬੈੱਡ ਫੜ ਲੈਣਾ। ਕਿਸੇ ਆਪਾਂ ਬੈੱਡ ਬਾਕਸ ਤੇ ਕਰ ਸਕਦੇ ਹਾਂ, ਉੱਚੀ ਕੁਰਸੀ ਤੇ ਬੈਠ ਕੇ ਕਰ ਸਕਦੇ ਹਾਂ। ਔਰ ਆਪਾਂ ਇਦਾਂ ਬੈਠਾਂਗੇ ਔਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਆ। ਇੱਥੇ ਆਪਾਂ ਦਸ ਗਿਣਨੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕ ਦੇਣਾ, ਪੈਰ ਅੰਦਰ ਮੋੜਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਪੈਰ ਅੰਦਰ ਮੋੜੋ, ਲੱਤ ਉੱਪਰ ਚੱਕ ਦਿਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਪੈਰ ਅੰਦਰ ਮੋੜੋ, ਲੱਤ ਉੱਪਰ ਚੱਕ ਦਿਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਸਭ ਤੋਂ ਜ਼ਰੂਰੀ ਕਸਰਤ ਆ ਤੁਹਾਡੇ ਪੱਟਾਂ ਲਈ, ਨੀ ਐਕਸਟੈਂਸ਼ਨ। ਹੁਣ ਲਾਸਟ ਕਸਰਤ ਆ, ਧਿਆਨ ਨਾਲ ਦੇਖਿਓ ਕਿ ਆਪਾਂ ਖੜ ਕੇ ਆਪਣੀ ਪਿੰਜਣੀ ਨੂੰ ਸਟ੍ਰੈਚ ਕਰਨਾ। ਆਪਾਂ ਕੀ ਕਰਾਂਗੇ? ਆਪਾਂ ਸਿੱਧੇ ਖੜ ਕੇ ਔਰ ਖੱਬੀ ਲੱਤ ਆਪਾਂ ਪਿੱਛੇ ਲੈ ਗਏ, ਸੱਜਾ ਗੋਡਾ ਅੱਗੇ ਮੋੜ ਦੇਣਾ ਔਰ ਆਪਾਂ ਅੱਗੇ ਨੂੰ ਜਾਵਾਂਗੇ ਇਦਾਂ ਕਰਕੇ। ਅੱਡੀ ਉੱਪਰ ਨਹੀਂ ਚੱਕਣੀ, ਅੱਡੀ ਨੀਚੇ ਰਹੇਗੀ ਔਰ ਇਸ ਜਗ੍ਹਾ ਤੇ ਪਿੰਜਣੀ 'ਚ ਬਹੁਤ ਜ਼ਿਆਦਾ ਖਿੱਚ ਪਏਗੀ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਫਿਰ ਅੱਗੇ ਜਾਵਾਂਗੇ, ਫਿਰ ਉੱਪਰ ਦੇਖਾਂਗੇ, ਫਿਰ ਆਪਾਂ ਹੋਲਡ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਪਿੰਜਣੀ ਨੂੰ ਆਪਾਂ ਸਟ੍ਰੈਚ ਕੀਤਾ, ਦਸ ਗਿਣੇ। ਇਹ ਆਪਾਂ ਦੋਨੋਂ ਸਾਈਡ ਕਰਨਾ, ਛੇ ਵਾਰੀ ਇੱਧਰ, ਛੇ ਵਾਰੀ ਇੱਧਰ। ਇਹ ਹੋ ਗਿਆ ਤੁਹਾਡਾ ਕਾਫ ਮਸਲ ਦਾ ਸਟ੍ਰੈਚ। ਇੱਕ ਤੁਹਾਨੂੰ ਹੁਣ ਬੋਨਸ ਐਕਸਰਸਾਈਜ਼, ਮਤਲਬ ਇੱਕ ਤੁਹਾਨੂੰ ਹੁਣ ਗਿਫਟ ਦੇਣ ਲੱਗੇ ਆ ਨਵੇਂ ਸਾਲ ਤੇ। ਗਿਫਟ ਕੀ ਹੈ? ਆਪਾਂ ਜੋ ਆਪਣੇ ਕੁਆਡਰਿਸੈਪ ਮਸਲਸ ਨੇ, ਇਹਨਾਂ ਨੂੰ ਵੀ ਆਪਾਂ ਸਟ੍ਰੈਚ ਕਰ ਸਕਦੇ ਹਾਂ ਖੜ ਕੇ ਸੈਲਫ, ਆਪਣੇ ਆਪ। ਸਿੱਧੇ ਖੜੇ ਆ, ਗੋਡਾ ਮੋੜ ਲੈਣਾ ਔਰ ਇਸ ਨੂੰ ਪਿੱਛੇ ਨੂੰ ਖਿੱਚ ਦੇਣਾ ਆਪਾਂ ਇਦਾਂ ਕਰਕੇ। ਇੱਥੇ ਖਿੱਚ ਨਹੀਂ ਪਏਗੀ, ਜਦੋਂ ਇਹਨੂੰ ਪਿੱਛੇ ਨੂੰ ਲੈ ਜਾਵਾਂਗੇ ਆਪਣੇ ਪੱਟ ਤੇ, ਇਸ ਜਗ੍ਹਾ ਤੇ ਸਟ੍ਰੈਚ ਪਏਗਾ ਪ੍ਰੋਪਰ। ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਆਪਾਂ ਇਸ ਨੂੰ ਖਿੱਚ ਦਾਂਗੇ, ਇੱਥੇ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਇੱਧਰ ਕਰੋ, ਦਸ ਵਾਰੀ ਇੱਧਰ ਕਰੋ। ਕੁਆਡਰਿਸੈਪ ਮਸਲ ਸਟ੍ਰੈਚ ਕਰਨ ਨਾਲ ਕੀ ਹੋਏਗੀ? ਫਲੈਕਸੀਬਿਲਟੀ ਵਧੇਗੀ ਜੁਆਇੰਟਸ ਦੀ। ਸੋ ਇਹ ਸਨ ਕਸਰਤਾਂ। ਸੋ ਇਹ ਸਨ ਕਸਰਤਾਂ। ਅਗਰ ਤੁਹਾਡੇ ਗੋਡਿਆਂ ਦਾ ਗੈਪ ਘਟ ਗਿਆ ਹੈ, ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਤੁਹਾਡੇ ਜੋ ਗੋਡਿਆਂ ਦਾ ਗੈਪ ਉਹ ਵੱਧ ਜਾਏਗਾ। ਇਮਾਨਦਾਰੀ ਨਾਲ ਕਰਨੀਆਂ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ, ਤੁਸੀਂ ਇਸ ਦਾ ਰਿਜ਼ਲਟ ਖੁਦ ਦੇਖੋਗੇ। ਔਰ ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਕਸਰਤਾਂ ਕਰਨੀਆਂ ਸ਼ੁਰੂ ਕਰਤੀਆਂ ਤਾਂ ਸਾਨੂੰ ਜ਼ਰੂਰ ਦੱਸਣਾ ਜੀ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਔਰ ਐਂਡ ਦੇ ਵਿੱਚ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਤੁਸੀਂ ਸਾਰੇ ਜਾਣੇ ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ ਔਰ ਐਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ। ਸਤਿ ਸ੍ਰੀ ਅਕਾਲ ਜੀ।